ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜਦੋਂ ਪੀਰ ਤੇ ਗੁਰੂ ਜੀ ਹੋਏ ਆਹਮੋ ਸਾਹਮਣੇ, ਪੀਰ ਨੇ ਗੁਰੂ ਦਾ ਸਿੰਘ ਪੁੱਠਾ ਕਿਉਂ ਟੰਗਿਆ? ਆਓ ਜਾਣਦੇ ਹਾਂ ਇਸ ਸਾਖੀ ਵਿੱਚ। ਇੱਕ ਵਾਰ ਗੁਰੂ ਦਾ ਇੱਕ ਸਿੱਖ ਪਿੰਡ-ਪਿੰਡ ਜਾ ਕੇ ਸਿੱਖੀ ਦਾ ਪ੍ਰਚਾਰ ਕਰਦਾ ਸੀ। ਇੱਕ ਦਿਨ ਪ੍ਰਚਾਰ ਕਰਦਿਆਂ ਕਰਦਿਆਂ ਦੂਰ ਦੇ ਪਿੰਡਾਂ ਵਿੱਚ ਚਲਿਆ ਗਿਆ ਤੇ ਵਾਪਸ ਮੁੜਦਿਆਂ ਉਸ ਨੂੰ ਰਾਤ ਪੈ ਗਈ, ਹਨੇਰਾ ਹੋ ਗਿਆ। ਤੇ ਫਿਰ ਉਹ ਸਿੱਖ ਸੋਚਣ ਲੱਗਾ ਕਿ ਹਨੇਰਾ ਹੋ ਗਿਆ ਹੈ, ਅੱਜ ਦੀ ਰਾਤ ਇੱਥੇ ਹੀ ਕਿਤੇ ਗੁਜ਼ਾਰ ਲਵਾਂ। ਇਹ ਸੋਚ ਕੇ ਸਾਹਮਣੇ ਇੱਕ ਪੱਥਰ ਦੀ ਮੜ੍ਹੀ ਉੱਤੇ ਸੌਂ ਗਿਆ ਤੇ ਉਸ ਨੂੰ ਨੀਂਦ ਆ ਗਈ। ਸਵੇਰੇ ਉੱਠ ਕੇ ਨਿਤਨੇਮ ਕਰਨ ਤੋਂ ਬਾਅਦ ਜਦੋਂ ਅਨੰਦਪੁਰ ਸਾਹਿਬ ਨੂੰ ਚਾਲੇ ਪਾਉਣ ਲੱਗਾ ਤਾਂ ਉਸ ਦੀ ਨਿਗਾਹ ਆਪਣੇ ਪੈਰਾਂ ਵੱਲ ਗਈ। ਉਸ ਨੇ ਦੇਖਿਆ, ਉਹ ਇੱਕ ਕਰੜੇ ਪੀਰ ਦੀ ਦਰਗਾਹ ਤੇ ਸਾਰੀ ਰਾਤ ਸੁੱਤਾ ਰਿਹਾ। ਉਸ ਨੇ ਸੁਣਿਆ ਹੋਇਆ ਸੀ ਕਿ ਕਰੜੇ ਪੀਰ ਦੀ ਮੜ੍ਹੀ ਦਾ ਨਰਾਦਰ ਕਰਨ ਵਾਲਿਆਂ ਨੂੰ ਉਹ ਪੀਰ ਪੁੱਠਾ ਟੰਗ ਦਿੰਦਾ ਹੈ ਤੇ ਉਹਦੇ ਮਨ ਵਿੱਚ ਥੋੜ੍ਹਾ ਜਿਹਾ ਡਰ ਪੈਦਾ ਹੋ ਗਿਆ ਤੇ ਦੋਵੇਂ ਹੱਥ ਜੋੜ ਕੇ ਪੀਰ ਅੱਗੇ ਮਾਫ਼ੀ ਮੰਗਣ ਲੱਗਾ। ਉਸ ਨੇ ਕਿਹਾ ਕਿ ਪੀਰ ਜੀ, ਮੈਨੂੰ ਮਾਫ਼ ਕਰ ਦੇਵੋ, ਮੈਥੋਂ ਜਾਣੇ ਅਣਜਾਣੇ ਵਿੱਚ ਇਹ ਗਲਤੀ ਹੋ ਗਈ। ਬਸ ਇੰਨਾ ਕਹਿਣ ਦੀ ਦੇਰ ਸੀ ਤੇ ਪੀਰ ਨੇ ਉਸ ਨੂੰ ਪੁੱਠਾ ਟੰਗ ਦਿੱਤਾ। ਸਿੰਘ ਨੇ ਬਹੁਤ ਹੱਥ ਪੱਲਾ ਜੋੜਿਆ, ਮਿੰਨਤਾਂ ਤਰਲੇ ਕੀਤੇ, ਪਰ ਪੀਰ ਥੱਲੇ ਨਾ ਲਾਹਵੇ। ਨੇੜੇ ਦੇ ਪਿੰਡਾਂ ਵਿੱਚ ਇਹ ਖ਼ਬਰ ਅੱਗ ਵਾਂਗੂ ਫੈਲ ਗਈ ਕਿ ਗੁਰੂ ਦਾ ਸਿੱਖ ਕਰੜੇ ਪੀਰ ਨੇ ਪੁੱਠਾ ਟੰਗ ਦਿੱਤਾ। ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ, ਕਿਉਂਕਿ ਲੋਕਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਜਿਸ ਸਿੱਖ ਦਾ ਗੁਰੂ ਇੰਨਾ ਮਹਾਨ ਸੰਤ ਸਿਪਾਹੀ ਹੋਵੇ, ਉਸ ਨੂੰ ਕੋਈ ਪੀਰ ਕਿਵੇਂ ਪੁੱਠਾ ਟੰਗ ਸਕਦਾ ਹੈ। ਤੇ ਉਧਰ ਉਸ ਸਿੱਖ ਨੂੰ ਵੀ ਅਹਿਸਾਸ ਹੋ ਗਿਆ ਕਿ ਉਸ ਨੇ ਪੀਰ ਮੂਹਰੇ ਸਿਰ ਝੁਕਾ ਲਿਆ ਤੇ ਬਹੁਤ ਵੱਡੀ ਗਲਤੀ ਕਰ ਲਈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰਦਿਆਂ ਉਸ ਸਿੱਖ ਨੇ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਮੇਰੇ ਤੋਂ ਭੁੱਲ ਹੋ ਗਈ ਹੈ। ਮੈਂ ਆਪਣੇ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਇਸ ਪੀਰ ਮੂਹਰੇ ਸਿਰ ਝੁਕਾ ਦਿੱਤਾ। ਮੇਰੀ ਭੁੱਲ ਬਖਸ਼ ਦੇਵੋ ਤੇ ਮੈਨੂੰ ਆ ਕੇ ਬਚਾ ਲਵੋ। ਤੇ ਉਧਰ ਕਲਗੀਧਰ ਪਾਤਸ਼ਾਹ ਸਭ ਜਾਣੀ ਜਾਣ ਸਨ ਤੇ ਦੇਖ ਰਹੇ ਸਨ। ਤੇ ਜਿਵੇਂ ਹੀ ਉਸ ਸਿੱਖ ਨੇ ਸੱਚੇ ਦਿਲੋਂ ਅਰਦਾਸ ਕੀਤੀ ਤਾਂ ਤੁਰੰਤ ਹੀ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਘੋੜੇ ਤੇ ਸਵਾਰ ਹੋ ਕੇ ਉੱਥੇ ਆ ਪਹੁੰਚੇ। ਆ ਕੇ ਉਹਨਾਂ ਨੇ ਪੀਰ ਨੂੰ ਆਖਿਆ ਕਿ ਦੱਸ ਭਾਈ, ਤੂੰ ਸਾਡਾ ਸਿੰਘ ਪੁੱਠਾ ਕਿਉਂ ਟੰਗਿਆ ਹੋਇਆ ਹੈ? ਅੱਗੋਂ ਉਹ ਪੀਰ ਕਹਿਣ ਲੱਗਾ ਕਿ ਮਹਾਰਾਜ, ਇਹ ਸਿੱਖ ਹੁਣ ਆਪ ਜੀ ਦਾ ਸਿੰਘ ਨਹੀਂ ਰਿਹਾ। ਜਦੋਂ ਤੱਕ ਇਹ ਆਪ ਜੀ ਦਾ ਸਿੰਘ ਸੀ, ਮੈਂ ਇਸ ਦਾ ਵਾਲ ਵੀ ਵਿੰਗਾ ਨਹੀਂ ਕਰ ਪਾਇਆ ਤੇ ਇਹ ਸਾਰੀ ਰਾਤ ਹੀ ਮੇਰੇ ਉੱਤੇ ਸੁੱਤਾ ਰਿਹਾ। ਪਰ ਜਦੋਂ ਇਸ ਨੇ ਮੇਰੇ ਮੂਹਰੇ ਸਿਰ ਝੁਕਾ ਦਿੱਤਾ ਤਾਂ ਤਾਂ ਹੁਣ ਇਹ ਮੇਰਾ ਹੋ ਗਿਆ, ਹੁਣ ਭਾਵੇਂ ਮੈਂ ਇਹਨੂੰ ਪੁੱਠਾ ਟੰਗਾਂ, ਭਾਵੇਂ ਕੁਝ ਵੀ ਕਰਾਂ। ਤਾਂ ਗੁਰੂ ਸਾਹਿਬ ਜੀ ਨੇ ਸਭ ਸੰਗਤਾਂ ਨੂੰ ਬਚਨ ਕੀਤਾ ਕਿ ਸਾਨੂੰ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਹੀ ਲੜ ਲੱਗਣਾ ਚਾਹੀਦਾ ਹੈ। ਉਸ ਵਾਹਿਗੁਰੂ ਦਾ ਨਾਮ ਜਪੋ, ਸਿਮਰਨ ਕਰੋ, ਇੱਕ ਓਮਕਾਰ ਦਾ ਨਾਮ ਜਪੋ ਤੇ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੋ। ਉਹ ਵਾਹਿਗੁਰੂ ਤੁਹਾਡੇ ਅੰਗ ਸੰਗ ਰਹੇਗਾ ਤੇ ਤੁਹਾਨੂੰ ਪਾਰ ਲੰਘਾਉਣਗੇ। ਜਗ੍ਹਾ ਜਗ੍ਹਾ ਤੇ ਮੱਥੇ ਨਾ ਟੇਕੋ ਤੇ ਉਸ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਰੱਖੋ। ਬਹੁਤੀਆਂ ਬੇੜੀਆਂ 'ਚ ਪੈਰ ਰੱਖਣ ਵਾਲੇ ਕਦੀ ਪਾਰ ਨਹੀਂ ਲੰਘਦੇ। ਤੇ ਫਿਰ ਉਸ ਸਿੱਖ ਨੂੰ ਕਿਹਾ, ਸੱਚੇ ਦਿਲੋਂ ਮੂਲ ਮੰਤਰ ਦਾ ਜਾਪ ਕਰੋ ਤੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰੋ, ਅਕਾਲ ਪੁਰਖ ਵਾਹਿਗੁਰੂ ਭਲੀ ਕਰੇਗਾ। ਤੇ ਉਸ ਸਿੱਖ ਨੇ ਉਸੇ ਤਰ੍ਹਾਂ ਹੀ ਮੂਲ ਮੰਤਰ ਦਾ ਜਾਪ ਕੀਤਾ ਤੇ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕੀਤਾ ਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਉਹ ਥੱਲੇ ਆ ਗਿਆ। ਤੇ ਉਸ ਕਰੜੇ ਪੀਰ ਨੇ ਗੁਰੂ ਗੋਬਿੰਦ ਸਿੰਘ ਜੀ ਅੱਗੇ ਬੇਨਤੀ ਕਰਦਿਆਂ ਕਿਹਾ, ਮਹਾਰਾਜ ਜੀ, ਮੈਨੂੰ ਕਈ ਸੌ ਸਾਲਾਂ ਤੋਂ ਆਪ ਜੀ ਦਾ ਹੀ ਇੰਤਜ਼ਾਰ ਸੀ। ਕਿਸੇ ਵੇਲੇ ਮੈਂ ਬੜਾ ਕਰਾਮਾਤੀ ਪੀਰ ਸੀ, ਪਰ ਮੈਨੂੰ ਹੰਕਾਰ ਹੋ ਗਿਆ ਤੇ ਮੈਂ ਤੇ ਦੀਨ ਦੁਖੀ ਲੋਕਾਂ ਨੂੰ ਆਪਣੀਆਂ ਕਰਾਮਾਤ ਸ਼ਕਤੀਆਂ ਦੇ ਨਾਲ ਨਾਲ ਡਰਾ ਕੇ ਆਪਣੇ ਮੂਹਰੇ ਆਪਣੇ ਮੂਹਰੇ ਮੱਥਾ ਟੇਕਣ ਨੂੰ ਮਜਬੂਰ ਕੀਤਾ ਸੀ। ਤੇ ਫਿਰ ਇੱਕ ਦਿਨ ਰੱਬ ਦਾ ਇੱਕ ਸੱਚਾ ਫਕੀਰ ਆਇਆ ਤੇ ਮੈਂ ਉਸ ਦਾ ਵੀ ਬਹੁਤ ਨਿਰਾਦਰ ਕੀਤਾ ਤੇ ਉਸ ਫਕੀਰ ਨੇ ਮੈਨੂੰ ਸ਼ਰਾਪ ਦੇ ਦਿੱਤਾ ਕਿ ਤੂੰ ਪੱਥਰ ਦੀ ਮੜ੍ਹੀ ਵਿੱਚ ਮੜ੍ਹ ਕੇ ਰਹਿ ਜਾਵੇਂਗਾ। ਤੇ ਫਕੀਰ ਇੱਕ ਸੱਚਾ ਭਗਤ ਸੀ ਤੇ ਉਸ ਦੇ ਬੋਲ ਕਬੋਲ ਪੂਰੇ ਹੋ ਗਏ ਤੇ ਮੈਂ ਇੱਕ ਪੱਥਰ ਦੀ ਮੜ੍ਹੀ ਬਣ ਕੇ ਰਹਿ ਗਿਆ। ਤੇ ਫਿਰ ਮੈਂ ਤਰਲਾ ਕੀਤਾ ਕਿ ਮੇਰੀ ਖਲਾਸੀ ਕਿਵੇਂ ਹੋਵੇਗੀ? ਤੇ ਫਿਰ ਉਸ ਸੱਚੇ ਭਗਤ ਨੇ ਬਚਨ ਦਿੱਤਾ ਕਿ ਦਸਵੇਂ ਜਾਮੇ ਵਿੱਚ ਇੱਥੇ ਗੁਰੂ ਨਾਨਕ ਦੇਵ ਜੀ ਆਉਣਗੇ ਤੇ ਫਿਰ ਤੇਰੀ ਖਲਾਸੀ ਹੋਵੇਗੀ। ਹੇ ਪੀਰਾਂ ਦੇ ਪੀਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮੇਰੇ ਤੇ ਕਿਰਪਾ ਕਰੋ ਤੇ ਮੈਨੂੰ ਬਖਸ਼ ਦੇਵੋ, ਮੈਨੂੰ ਮੁਕਤੀ ਦੇ ਦੇਵੋ। ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਤੂੰ ਆਪਣੀਆਂ ਕਰਾਮਾਤਾਂ ਦੇ ਨਾਲ ਦੀਨ ਦੁਖੀ ਲੋਕਾਂ ਨੂੰ ਬਹੁਤ ਦੁਖੀ ਕੀਤਾ ਹੈ, ਤੈਨੂੰ ਤੇਰੇ ਕਰਮਾਂ ਦੀ ਸਜ਼ਾ ਇਸੇ ਜਾਮੇ ਵਿੱਚ ਹੀ ਮਿਲ ਗਈ। ਤੇ ਹੁਣ ਸੱਚੇ ਦਿਲੋਂ ਬੁਰੇ ਕਰਮਾਂ ਦੀ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਬੇਨਤੀ ਕਰੋ ਤੇ ਉਹ ਆਪੇ ਅਕਾਲ ਪੁਰਖ ਵਾਹਿਗੁਰੂ ਭਲਾ ਕਰਨਗੇ। ਫਕੀਰ ਨੇ ਇਹ ਬਚਨ ਸੁਣ ਕੇ ਉਸੇ ਤਰ੍ਹਾਂ ਹੀ ਕੀਤਾ। ਨਾਨਕ ਦੇਵ ਜੀ ਦੀ ਕਿਰਪਾ ਹੋਈ ਤੇ ਉਸ ਦੀ ਜੂਨੀ ਕੱਟੀ ਗਈ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਐਵੇਂ ਥਾਂ ਥਾਂ ਤੇ ਮੜ੍ਹੀਆਂ ਮਸੀਤਾਂ ਤੇ ਮੱਥੇ ਨਹੀਂ ਟੇਕਣੇ ਚਾਹੀਦੇ। ਬਸ ਇੱਕ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨਾ ਚਾਹੀਦਾ ਹੈ ਤੇ ਉਸੇ ਦੇ ਹੀ ਲੜ ਲੱਗਣਾ ਚਾਹੀਦਾ ਹੈ। ਸੋ ਦਰ ਦਰ ਦਾ ਨਾ ਹੋਣ ਦੀ ਬਜਾਏ ਇੱਕ ਦਰ ਦਾ ਹੋ ਕੇ ਬੈਠ ਜਾਣਾ ਚਾਹੀਦਾ ਹੈ, ਤਾਂ ਪਰਮਾਤਮਾ ਆਪੇ ਹੀ ਬੇੜੇ ਬੰਨੇ ਲਾ ਦਿੰਦਾ ਹੈ। ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ ਹੈ। ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।